ਸਤਿ ਸ੍ਰੀ ਅਕਾਲ ਜੀ, ਅਸੀਂ ਅਲੀਸ਼ੇਰ ਕੱਪੜੇ ਵਾਲੇ ਭੀਖੀ ਜੀ। ਅੱਜ ਅਸੀਂ ਤੁਹਾਡੇ ਲੈ ਕੇ ਸੁਪੀਰੀਅਰ ਕਾਟਨ ਦਾ ਕੱਪੜਾ ਜੀ, ਬਹੁਤ ਵਧੀਆ ਬੇਸ ਹੁੰਦਾ ਜੀ। ਇਹ ਬਾਜ਼ਾਰ ਦੇ ਵਿੱਚ ਤੁਹਾਨੂੰ ਮਿਲੂਗਾ ਅੱਠ ਸੌ ਨੌ ਸੌ ਦਾ ਜੀ। ਆਪਾਂ ਤੁਹਾਨੂੰ ਸੇਲ ਦੇ ਵਿੱਚ ਦੇ ਰਿਹਾ ਛੇ ਸੌ ਦਾ, ਸਿਰਫ ਛੇ ਸੌ ਦਾ ਜੀ। ਇਹਦੇ ਵਿੱਚ ਦਸ ਨੂੰ ਦਸ ਡਿਜ਼ਾਈਨ ਮਿਲਣਗੇ ਜੀ। ਡਿਜ਼ਾਈਨ ਸਾਰੇ ਵੱਖਰੇ ਵੱਖਰੇ ਹੋਣਗੇ, ਕਲਰ ਵੀ ਸਾਰੇ ਵੱਖਰੇ ਵੱਖਰੇ ਹੋਣਗੇ ਜੀ। ਜਿਹੜਾ ਵੀ ਤੁਹਾਨੂੰ ਕਲਰ ਡਿਜ਼ਾਈਨ ਪਸੰਦ ਆਊਗਾ, ਸਕਰੀਨਸ਼ਾਟ ਲੈ ਲਿਓ ਜੀ, ਸਾਨੂੰ WhatsApp order ਕਰ ਦਿਓ ਜੀ। ਤੇ ਸਕਰੀਨ ਦੇ ਉੱਪਰ WhatsApp number ਦਿੱਤਾ ਹੋਇਆ ਜੀ। ਛੇ ਸੌ ਰੁਪਏ ਦਾ ਰੇਟ ਰਹੂਗਾ ਜੀ। ਦਸ ਕਲਰ ਡਿਜ਼ਾਈਨ ਹੋਣਗੇ ਜੀ। ਜਿਹੜਾ ਵੀ ਤੁਹਾਨੂੰ ਕਲਰ ਡਿਜ਼ਾਈਨ ਪਸੰਦ ਆਊ, ਸਕਰੀਨਸ਼ਾਟ ਲੈ ਲਿਓ ਜੀ। ਸਾਰੀ ਹੀ ਕਲਰ ਡਿਜ਼ਾਈਨ ਬਹੁਤ ਸੋਹਣੇ ਨੇ ਜੀ। ਬਾਜ਼ਾਰ ਦੇ ਵਿੱਚ ਤੁਹਾਨੂੰ ਅੱਠ ਸੌ ਨੌ ਸੌ ਦਾ ਮਿਲੂਗਾ ਜੀ, ਆਪਣੇ ਕੋਲ ਛੇ ਸੌ ਦੇ ਵਿੱਚ ਰੱਖਿਆ ਹੋਇਆ ਜੀ ਸੇਲ ਦੇ ਵਿੱਚ ਜੀ। ਸੁਪੀਰੀਅਰ ਕੋਟਨ ਹੁੰਦੀ ਹੈ ਜੀ, ਬਹੁਤ ਵਧੀਆ ਕੱਪੜਾ ਹੁੰਦਾ ਹੈਗਾ, ਪਿਓਰ ਗਰਮੀ ਵਾਲਾ ਕੱਪੜਾ ਜੀ। ਇਹ ਸੇਲ ਦੇ ਵਿੱਚ ਛੇ ਸੌ ਦਾ ਜੀ ਤੁਹਾਨੂੰ। ਜੋ ਵੀ ਤੁਹਾਨੂੰ ਕਲਰ ਡਿਜ਼ਾਈਨ ਪਸੰਦ ਆਊ, ਸਕਰੀਨਸ਼ਾਟ ਲੈ ਲਿਓ ਜੀ, ਸਾਨੂੰ WhatsApp order ਕਰ ਦਿਓ। ਸਕਰੀਨ ਦੇ ਉੱਪਰ ਨੰਬਰ ਦਿੱਤਾ ਹੋਇਆ ਜੀ। ਮਿਲੂਗਾ ਤੁਹਾਨੂੰ ਭੀਖੀ ਤੋਂ ਅਲੀ ਸ਼ੇਰ ਵਾਲਿਆਂ ਦੇ ਜੀ। ਕਾਲੇ ਗੋਰੇ ਸਾਹਮਣੇ ਜਾਂ ਆਪਣੀ ਸ਼ਾਪ ਆ ਜੀ, ਥਾਣਾ ਰੋਡ ਭੀਖੀ ਜੀ। ਜਿਹੜਾ ਵੀ ਤੁਹਾਨੂੰ ਕਲਰ ਡਿਜ਼ਾਈਨ ਪਸੰਦ ਆਊ, ਸਕਰੀਨਸ਼ਾਟ ਲੈ ਲਿਓ ਜੀ ਜਲਦੀ ਜਲਦੀ ਜੀ। ਆਪਣੇ ਕੋਲ ਮਾਲ ਥੋੜ੍ਹੀ ਹੈ ਜੀ ਇਹ, ਜਲਦੀ ਜਲਦੀ ਸਕਰੀਨਸ਼ਾਟ ਲੈ ਲਓ ਜੀ, ਸਾਨੂੰ WhatsApp number order ਕਰੋ ਜੀ। ਦਸ ਕਲਰ ਡਿਜ਼ਾਈਨ ਨੇ, ਜਿਹੜਾ ਵੀ ਤੁਹਾਨੂੰ ਕਲਰ ਡਿਜ਼ਾਈਨ ਪਸੰਦ ਆਊ, ਸਕਰੀਨਸ਼ਾਟ ਲੈ ਲਓ ਜੀ। ਲਓ ਜੀ।